ਕਿਸੇ ਅਫਸਰ ਦੇ ਘਰ ਉਹਦਾ ਦੋਸਤ ਆਇਆ ਤੇ ਉਹ ਦੋਸਤ ਵੀ ਗਾਹਾਂ ਬੈਂਕ 'ਚ ਅਫਸਰ ਹੀ ਲੱਗਿਆ ਸੀ, ਉਹ ਮੈਨੇਜਰ ਸੀਗਾ। ਤੇ ਉਹ ਘਰੇ ਆਇਆ ਜਦੋਂ, ਉਹ ਚਾਹ ਚੂਹ ਪੀਣ ਲੱਗ ਗਏ ਤੇ ਚਾਹ ਪੀਂਦੇ ਪੀਂਦੇ ਉਹ ਚਾਹ 'ਚ ਦੇਖਿਆ ਉਹਨਾਂ ਨੇ ਮਿੱਠਾ ਹੈ ਨਾ। ਕਹਿੰਦਾ ਵੀ ਸਵੇਰ ਦਾ ਟਾਈਮ ਆ, ਜੇ ਇਹਨਾਂ ਨੂੰ ਐਂ ਕਹਿ ਤਾ ਵੀ ਮਿੱਠਾ ਹੈ ਨਾ, ਵੀ ਇਹ ਅਫਸਰਾਂ ਦੀਆਂ ਘਰ ਵਾਲੀਆਂ ਤਾਂ ਵੀ ਅਫਸਰਾਂ ਦੇ ਦਬਾਅ ਪਾ ਕੇ ਰੱਖਦੀਆਂ ਹੁੰਦੀਆਂ ਨੇ, ਵੀ ਕਿਤੇ ਲੜਾਈ ਵੀ ਨਾ ਹੋ ਜੇ। ਉਹਨੇ ਕੀ ਕਰਿਆ, ਚਾਹ ਪੀਂਦਾ ਪੀਂਦਾ ਖੇਤ ਵੱਲ ਨੂੰ ਚਲਾ ਗਿਆ ਤੇ ਖੇਤ ਕਹਿੰਦਾ ਵੀ ਆਪਾਂ ਗੇੜਾ ਦੇ ਕੇ ਆਉਣਾ, ਚਾਹ ਦਾ ਕੱਪ ਹੱਥ 'ਚ ਤੇ ਚਾਹ ਪੀਂਦੇ ਪੀਂਦੇ ਨੇ ਨਾਲ ਉਹਨੇ ਗੰਨਾ ਪੱਟ ਲਿਆ ਤੇ ਗੰਨਾ ਚੂਪੀ ਗਿਆ ਤੇ ਚਾਹ ਪੀ ਗਿਆ। ਉਹਦਾ ਅਫਸਰ ਦੋਸਤ ਉਹਨੂੰ ਕਹਿੰਦਾ ਵੀ ਤੂੰ ਬੋਲਿਆ ਕਾਹਤੋਂ ਨਹੀਂ? ਕਹਿੰਦਾ ਜੀ ਮੈਨੂੰ ਐਂ ਸੀਗਾ ਵੀ ਮੇਰੀ ਘਰ ਵਾਲੀ ਮੇਰੇ ਤੇ ਦਬਾਅ ਪਾ ਕੇ ਰੱਖ ਦੇਗੀ ਵੀ ਮੈਂ ਅਫਸਰ ਆਂਗਾ, ਤੇ ਕਹਿੰਦਾ ਵੀ ਮੈਨੂੰ ਲੱਗਿਆ ਵੀ ਤੁਹਾਡੇ ਵਾਲੀ ਵੀ ਨਾ ਕਿਤੇ ਦਬਾਅ ਪਾ ਲਏ, ਕਹਿੰਦਾ ਮੈਂ ਤਾਂ ਕਰਕੇ ਚੁੱਪ ਕਰ ਗਿਆ। ਤੇ ਉਹ ਕਹਿੰਦਾ ਵੀ ਮੈਂ ਕਹਿੰਦਾ ਵੀ ਜੱਟ ਕਹਿੰਦਾ ਵੀ ਜੁਗਾੜੀ ਹੈਗਾ, ਕਹਿੰਦਾ ਵੀ ਸਾਡੇ ਕੋਲ ਜੁਗਾੜ ਹੀ ਹੁੰਦਾ, ਸਾਡੇ ਕੋਲ ਕਹਿੰਦਾ ਵੀ ਮਿੱਠੇ ਦੀਆਂ ਕਿਹੜਾ ਕਹਿੰਦਾ ਪੁੜੀਆਂ ਹੁੰਦੀਆਂ ਨੇਗੀਆਂ। ਤੇ ਕਹਿੰਦਾ ਵੀ ਮੈਂ ਕਹਿੰਦਾ ਹੁਣ ਗੰਨਾ ਪੱਟ ਲਿਆ ਤੇ ਕਹਿੰਦਾ ਚਾਹ ਪੀ ਜਾਂਦਾ, ਨਾਲ ਨਾਲ ਗੰਨਾ ਚੂਪੀ ਜਾਂਦਾ, ਚਾਹ ਕਹਿੰਦਾ ਉਹ ਹੈਗੀ ਨਾਰਮਲ ਹੈਗੀ ਤੇ ਕਹਿੰਦਾ ਗੰਨਾ ਕਹਿੰਦਾ ਮਿੱਠਾ ਹੈਗਾ, ਐਂ ਸਰ ਸੁਰ ਜਾਊਗਾ, ਕਹਿੰਦਾ ਵੀ ਐਂ ਅਫਸਰਸ਼ਾਹੀ ਸਾਰੀ ਕਹਿੰਦਾ ਲੰਘ ਲੁੰਘ ਜਾਊਗੀ।